ਅਚੇਤ ਰੂਪ ਦੇ ਵਿੱਚ ਬਿਨਾਂ ਸੋਚੇ ਕਿ ਭਵਿੱਖ ਦੇ ਨਤੀਜੇ ਕੀ ਨਿਕਲਣਗੇ, ਬਿਲਕੁਲ ਮੌਕੇ ਦੇ ਹਾਲਾਤ ਮੁਤਾਬਕ ਫੈਸਲੇ ਲਏ ਗਏ। ਜਦੋਂ ਬੰਦਾ ਦੁਬਿਧਾ ਦੇ ਵਿੱਚ ਹੋਵੇ, ਦੁਚਿੱਤੀ 'ਚ ਹੋਵੇ, ਤੇ ਦੁਬਿਧਾ 'ਚ ਬੰਦਾ ਕਦੋਂ ਹੁੰਦਾ? ਉਸ ਵੇਲੇ ਜਦੋਂ ਉਹਨੂੰ ਸਪਸ਼ਟ ਦੂਰ ਦ੍ਰਿਸ਼ਟੀ ਨਾਲ ਦਿਖਾਈ ਨਾ ਦਿੰਦਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਬੰਦਾ ਸੇਮ, ਉਹੀ ਬੰਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸੇਮ ਬੰਦਾ ਸੈਂਟਰਲ ਸਿੱਖ ਲੀਗ ਜਿਹੜੀ ਕਿ ਮਿਲਵਰਤਨ ਵਾਲੀ ਸੀ ਉਹਦਾ ਪ੍ਰਧਾਨ। ਤੇ ਅਚਰਜ ਵਾਲੀ ਗੱਲ ਕਿ ਪੰਜਾਬ ਕਾਂਗਰਸ ਦਾ ਉਸ ਸਮੇਂ ਦਾ ਪ੍ਰਧਾਨ ਵੀ ਉਹੀ ਬੰਦਾ। ਅਸਪਸ਼ਟਤਾ ਆ, ਬਿਲਕੁਲ ਦੁਬਿਧਾ ਆ, ਬਿਲਕੁਲ ਦਿਸ਼ਾਹੀਣਤਾ ਆ ਤੇ ਬੇਤਰਤੀਬੀ ਸਾਡੇ ਸਾਹਮਣੇ ਆ। ਜਿਹੜੇ ਨਿਸ਼ਕਾਮ ਸਟਰਗਲ ਵਾਲੀ ਧਿਰ ਤੇ ਜਿਨ੍ਹਾਂ ਕੋਲੋਂ ਪੰਥ ਦੇ ਤਖਤਾਂ ਦੇ ਪਹਿਰੇਦਾਰੀ ਦਾ, ਸੇਵਾ ਸੰਭਾਲ ਦਾ ਪ੍ਰਬੰਧ ਸੀ, ਪਹਿਰੇਦਾਰੀ ਦਾ ਪ੍ਰਬੰਧ ਸੀ। ਰਾਠ ਸਰਦਾਰ ਜਿਹੜੇ ਕਹਿ ਰਾਜ ਕਰੇਂਗੇ ਕਹਿ ਲੜ ਮਰੇਂਗੇ, ਜਿਹੜਾ ਆਪਣਾ ਖਾਲਸਾ ਜੀ ਕੇ ਬੋਲਬਾਲੇ ਦਾ ਤੇ ਸਰਬੱਤ ਦੇ ਭਲੇ ਦੇ ਪਰਥਾਏ ਰਾਜ ਕਰਨ ਦਾ ਆਪਣਾ ਕਨਸੈਪਟ ਆਈਡੀਆ ਆ ਉਹਦੇ ਤੇ। ਤੀਸਰੀ ਧਿਰ ਸੀ ਮਿਲਵਰਤਨੀ, ਚੌਥੀ ਧਿਰ ਸੀ ਚਾਕਰ ਚਕਰੈਲ, ਜਿਹੜੇ ਸਿੱਧੇ ਸਿੱਧੇ ਉਹਨਾਂ ਦੇ ਨੌਕਰ ਆ ਕਿ ਗੁਰਦੁਆਰਿਆਂ ਦਾ ਪ੍ਰਬੰਧ ਅਸੀਂ ਕਿੱਦਾਂ ਕਰਨਾ, ਸਾਨੂੰ ਦੂਸਰਿਆਂ ਕੋਲ ਉਧਾਰਾ ਲੈਣ ਦਾ ਕੁਛ ਲੋੜ ਨਹੀਂ, ਸਾਡਾ ਆਪਣਾ ਆ, ਸਾਡੇ ਕੋਲ ਦੂਜਿਆਂ ਨੇ ਉਧਾਰਾ ਲਿਆ। ਸਪਸ਼ਟਤਾ ਲਿਆਈਏ, ਦੁਬਿਧਾ ਦੇ ਦੁਚਿੱਤੀ ਦੇ ਵਿੱਚ ਨਾ ਪਈਏ। ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ। ਪਾਧਰ ਹੁੰਦਾ ਰਾਹ, ਜਿਹੜਾ ਆਗੂ ਹੀ ਅੰਨ੍ਹਾ ਆ ਉਹ ਰਾਹ ਕਿੱਦਾਂ ਦੱਸ ਦੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੰਦ ਕੁ ਮਿੰਟਾਂ ਲਈ ਜਿਹੜੇ ਨੁਕਤੇ ਆ ਉਹਨਾਂ ਤੇ ਗੱਲ ਕਰੂੰਗਾ। ਪਹਿਲਾਂ ਪਤਨ ਦੇ ਕਾਰਨ ਕੀ ਰਹੇ। ਇੱਕ ਜੇ ਮੋਟਾ ਜਿਹਾ ਕਾਰਨ ਆਪਾਂ ਦੇਖਣਾ ਹੋਵੇ ਤਾਂ ਸਭ ਤੋਂ ਮੋਟੇ ਰੂਪ 'ਚ ਇਹ ਦਿਖਦਾ ਕਿ ਜਦ ਇਹ ਸਾਰੇ ਢਾਂਚੇ ਬਣ ਰਹੇ ਸੀ ਸ਼ੁਰੂ ਤੋਂ ਹੀ, ਜਿੰਨਾ ਕੁ ਮੇਰਾ ਐਨਾਲਿਸਿਸ ਆ ਜਾਂ ਜਿੰਨਾ ਕੁ ਮੈਂ ਪੜ੍ਹਿਆ ਇਸ ਪੀਰੀਅਡ ਦੀ ਹਿਸਟਰੀ ਨੂੰ, ਮੈਂ ਕੁਝ ਫੈਕਟ ਵੀ ਜ਼ਰੂਰ ਦਊਂਗਾ ਉਹਦੇ ਵਿੱਚ ਕਿ ਅਚੇਤ ਰੂਪ ਦੇ ਵਿੱਚ ਬਿਨਾਂ ਸੋਚੇ ਕਿ ਭਵਿੱਖ ਦੇ ਨਤੀਜੇ ਕੀ ਨਿਕਲਣਗੇ, ਬਿਲਕੁਲ ਮੌਕੇ ਦੇ ਹਾਲਾਤ ਮੁਤਾਬਕ ਫੈਸਲੇ ਲਏ ਗਏ। ਬਿਲਕੁਲ ਮੌਕੇ ਦੇ ਹਾਲਾਤ ਮੁਤਾਬਕ ਕਿ ਇਸ ਫੈਸਲਿਆਂ ਦਾ ਸਾਡੇ ਭਵਿੱਖ ਦਾ ਨਤੀਜਾ ਕੀ ਨਿਕਲਣਾ ਆ, ਇਹ ਬਿਨਾਂ ਸੋਚਿਆ। ਜਦ ਆਪਾਂ ਇੱਥੇ ਮਸਤੂਆਣਾ ਸਾਹਿਬ ਬੈਠੇ ਹਾਂ ਤਾਂ ਸੰਤ ਅਤਰ ਸਿੰਘ ਹੋਣਾਂ ਦਾ ਉਸ ਸਮੇਂ ਦਾ ਸਾਰਾ ਸਮਕਾਲੀ ਸਮਾਂ ਆਉਂਦਾ ਤੇ ਸੰਤ ਤੇਜਾ ਸਿੰਘ ਹੋਣਾਂ ਦਾ। ਸੰਤ ਤੇਜਾ ਸਿੰਘ ਹੋਣਾਂ ਜੀ ਨੇ ਜਿਹੜੇ ਦੋ ਭਾਗਾਂ ਦੇ ਵਿੱਚ ਸੰਤ ਅਤਰ ਸਿੰਘ ਹੋਣਾਂ ਦੀ ਜੀਵਨੀ ਲਿਖੀ ਆ, ਉਹਦੇ ਵਿੱਚ ਉਹਨਾਂ ਨੇ ਉਸ ਸਮੇਂ ਦਾ ਇੱਕ ਫੈਕਟ ਦਿੱਤਾ, ਉਹ ਆਪਣੇ ਬਹੁਤ ਵਾਚਣ ਦੀ ਜ਼ਰੂਰਤ ਆ।
ਦੂਸਰੇ ਭਾਗ ਦੇ ਵਿੱਚੋਂ ਲਿਖਦੇ, ਮੈਂ ਪੜ੍ਹ ਕੇ ਜ਼ਰੂਰ ਸੁਣਾਉਣੀ ਚਾਹਾਂਗਾ। ਕਹਿੰਦੇ ਵੀ ਜਦੋਂ ਇਸ ਨਨਕਾਣਾ ਸਾਹਿਬ ਦਾ ਤੇ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਲੈ ਲਿਆ, ਪੰਥ ਕੋਲ ਆ ਗਿਆ, ਤਾਂ ਉਸ ਸਮੇਂ ਨਨਕਾਣਾ ਸਾਹਿਬ ਵਿਖੇ ਇੱਕ ਸ਼ਹੀਦੀ ਦੀਵਾਨ ਸਜਿਆ ਤੇ ਸੰਤ ਅਤਰ ਸਿੰਘ ਜੀ ਹੁਣਾਂ ਨੂੰ ਸਪੈਸ਼ਲ ਸਾਰੀ ਲੀਡਰਸ਼ਿਪ ਨੇ ਇਨਵਾਈਟ ਕੀਤਾ ਕਿ ਤੁਸੀਂ ਆਓ, ਇੱਥੇ ਅੱਗੇ ਕਿਵੇਂ ਗੱਲ ਚੱਲਣੀ ਉੱਤੇ ਗੱਲ ਚਲਾਈਏ। ਤਾਂ ਉਹ ਕਹਿੰਦੇ ਜੀ ਉਹਨਾਂ ਲਫ਼ਜ਼ ਵਰਤਿਆ ਕਿ ਸੱਤਿਆ ਦੇਣ ਲਈ ਸੰਤ ਜੀ ਹਾਜ਼ਰ ਹੋਏ। ਸੱਤਿਆ ਮਤਲਬ ਸੱਚ ਸੁਣਾਉਣ ਲਈ। ਤਾਂ ਸੰਤ ਜੀ ਨੇ ਕੀ ਸੱਚ ਸੁਣਾਇਆ? ਉਹ ਕਹਿੰਦੇ ਕਿ ਸਤਿਗੁਰ ਦੀ ਰਜ਼ਾ ਵਿੱਚ ਅਕਾਲ ਤਖਤ ਸਾਹਿਬ ਅਤੇ ਨਨਕਾਣਾ ਸਾਹਿਬ ਪੰਥ ਦੇ ਕਬਜ਼ੇ ਵਿੱਚ ਆ ਗਏ ਹਨ। ਹੁਣ ਖਾਲਸਾ ਜੀ ਇਸ ਅਤੁੱਟ ਖਜ਼ਾਨੇ ਨਾਲ ਅੰਮ੍ਰਿਤ ਪ੍ਰਚਾਰ ਤੇ ਜ਼ੋਰ ਦੇਵੇ। ਅੱਗੇ ਸੁਣਨ ਵਾਲੀ ਗੱਲ ਆ, ਬਾਕੀ ਗੁਰਦੁਆਰਿਆਂ ਤੇ ਪੰਥ ਕਬਜ਼ਾ ਨਾ ਕਰੇ। ਮੈਂ ਇਹਦੀ ਅੱਗੇ ਵੀ ਗੱਲ ਕਰੂੰਗਾ ਕਿ ਦੂਰ ਦ੍ਰਿਸ਼ਟੀ ਕਿਹਨੂੰ ਕਹਿੰਦੇ। ਉਹ ਕਹਿੰਦੇ ਬਾਕੀ ਗੁਰਦੁਆਰਿਆਂ ਤੇ ਪੰਥ ਕਬਜ਼ਾ ਨਾ ਕਰੇ, ਬਲਕਿ ਅਕਾਲੀ ਫੂਲਾ ਸਿੰਘ ਵਾਂਗੂ ਮਹੰਤਾਂ ਨੂੰ ਆਪਣੇ ਧਮੇ ਹੇਠਾਂ ਰੱਖੇ, ਮਾਰੇ ਨਾਲੋਂ ਭਜਾਇਆ ਚੰਗਾ ਹੁੰਦਾ ਹੈ। ਇਸ ਜੁਗਤ ਨਾਲ ਸਾਰਾ ਪ੍ਰਬੰਧ ਵੀ ਖਾਲਸਾ ਜੀ ਦੀ ਮਰਜ਼ੀ ਅਨੁਸਾਰ ਹੋਵੇਗਾ ਅਤੇ ਪੰਥ ਪੂਜਾ ਦੇ ਜ਼ਹਿਰ ਤੋਂ ਬਚਿਆ ਰਹੇਗਾ। ਇਹ ਸੰਤ ਅਤਰ ਸਿੰਘ ਜੀ ਹੁਣੀ ਉਸ ਸਮੇਂ ਕਹਿ ਰਹੇ, ਜਦੋਂ ਬਿਲਕੁਲ ਕਲੈਰਿਟੀ ਦੇ ਵਿੱਚ ਦੂਰ ਦ੍ਰਿਸ਼ਟੀ ਜੋ ਦੱਸ ਰਹੇ ਕਿ ਅਸੀਂ ਕੀ ਕਰੀਏ। ਉਹ ਵੱਖਰੀ ਗੱਲ ਆ, ਉਹਦੇ ਵਿੱਚ ਅੱਗੇ ਲਿਖਿਆ ਉਹਨਾਂ ਨੇ ਕਿ ਉਸ ਸ਼ਾਮ ਇਹ ਗੱਲ ਮੰਨਣ ਦੀ ਬਜਾਏ ਲੀਡਰਸ਼ਿਪ, ਜਦ ਸੰਤ ਜੀ ਨੇ ਅਗਲੇ ਦਿਨ ਸਵੇਰ ਦਾ ਤੇ ਸ਼ਾਮ ਦਾ ਦੀਵਾਨ ਲਾਇਆ ਤੇ ਉਹ ਲੀਡਰਸ਼ਿਪ ਨੇ ਸੰਤ ਤੁਰ ਪਏ, ਸੰਤ ਜੀ ਚਲੇ ਗਏ। ਤੋ ਸੰਤ ਜੀ ਨੂੰ ਸੰਤ ਤੇਜਾ ਸਿੰਘ ਹੁਣਾਂ ਨੇ ਪੁੱਛਿਆ ਕਿ ਆਪਾਂ ਜਾ ਕਿਉਂ ਰਹੇ ਹਾਂ? ਉਹ ਕਹਿੰਦੇ ਕਿ ਜਿਹੜੇ ਇਹ ਅਕਾਲੀ ਲੀਡਰ ਆ, ਇਹ ਇਹ ਗੱਲ ਕਹਿ ਰਹੇ ਆ ਕਿ ਇਹ ਜਿਹੜਾ ਚਿੱਟ ਕੱਪੜੀਆ ਬੰਦਾ, ਇਹਨੂੰ ਸਵੇਰੇ ਕੀਰਤਨ ਨਹੀਂ ਕਰਨ ਦੇਣਾ, ਇੱਥੇ ਵੜਨ ਨਹੀਂ ਦੇਣਾ। ਤੋ ਪੰਥ ਦੀ ਏਕਤਾ ਭੰਗ ਨਾ ਹੋਵੇ, ਆਪਣਾ ਇੱਥੋਂ ਜਾਣਾ ਹੀ ਠੀਕ ਆ। ਇਹ ਗੱਲ ਮੈਂ ਤਾਂ ਫੈਕਟ ਸੁਣਾ ਰਿਹਾ ਕਿ ਸਾਡੀ ਇੱਕ ਬਖਸ਼ੀ ਸਿੰਘ ਆਦਲ, ਉਹਨੇ ਅਕਾਲੀ ਮੋਰਚਿਆਂ ਦੇ ਉੱਤੇ ਇਤਿਹਾਸ ਲਿਖਿਆ। ਉਹਨੇ ਚਾਰ ਚੀਜ਼ਾਂ ਲਿਖੀਆਂ। ਉਹ ਕਹਿੰਦਾ ਅਸਪਸ਼ਟਤਾ, ਦੁਬਿਧਾ, ਦਿਸ਼ਾਹੀਣਤਾ ਤੇ ਬੇਤਰਤੀਬੀ, ਇਹ ਅਕਾਲੀਆਂ ਦਾ ਜਮਾਂਦਰੂ ਹੱਕ ਹੈ। ਬੇਤਰਤੀਬ ਜ਼ਿੰਦਗੀ ਜਿਹੜੀ ਹੁਣ ਹੋਈ ਪਈ ਐ ਇਸ ਵੇਲੇ, ਉਹ ਕਿਉਂ ਹੁੰਦੀ ਆ? ਕਿਉਂਕਿ ਬੰਦਾ ਆਪਣੀ ਦਿਸ਼ਾ ਭਟਕ ਜਾਂਦਾ। ਜਿਵੇਂ ਹੁਣ ਅਕਾਲੀ ਦਲ ਆਪਣੀ ਲੰਬੇ ਸਮੇਂ ਤੋਂ ਦਿਸ਼ਾ ਭਟਕ ਗਿਆ। ਦਿਸ਼ਾ ਬੰਦਾ ਕਦੋਂ ਭਟਕਦਾ? ਜਦੋਂ ਬੰਦਾ ਦੁਬਿਧਾ ਦੇ ਵਿੱਚ ਹੋਵੇ, ਦੁਚਿੱਤੀ 'ਚ ਹੋਵੇ। ਤੇ ਦੁਬਿਧਾ 'ਚ ਬੰਦਾ ਕਦੋਂ ਹੁੰਦਾ? ਉਸ ਵੇਲੇ ਜਦੋਂ ਉਹਨੂੰ ਸਪਸ਼ਟ ਦੂਰ ਦ੍ਰਿਸ਼ਟੀ ਨਾਲ ਦਿਖਾਈ ਨਾ ਦਿੰਦਾ ਹੋਵੇ। ਜਿਵੇਂ ਸੰਤ ਜੀ ਨੂੰ ਦਿਖਾਈ ਦੇ ਰਿਹਾ ਸੀ ਵੀ ਇਹ ਕੀ ਬਣਨਾ ਆਉਣ ਵਾਲੇ ਸਮੇਂ 'ਚ।
ਹੁਣ ਜਿਹੜੀ ਅਗਲੀ ਗੱਲ ਆ ਕਿ ਕਿੱਦਾਂ ਕਿੱਦਾਂ ਮੂਵ ਲਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਉਣ ਤੋਂ ਬਾਅਦ ਜਦ ਇਲੈਕਸ਼ਨ ਸਿਸਟਮ ਆਇਆ ਆ, ਉਸ ਵੇਲੇ ਬਿਲਕੁਲ ਇਹ ਸੋਚਿਆ ਨਹੀਂ ਗਿਆ ਕਿ ਜਦ ਜਿਹੜੀ ਗੱਲ ਬੀਬੀ ਕਿਰਨਜੋਤ ਕੌਰ ਜੀ ਹੁਣੀ ਇੱਥੇ ਕਹਿ ਕੇ ਵੀ ਗਏ ਤੇ ਅੰਮ੍ਰਿਤਸਰ ਵੀ ਉਹਨਾਂ ਨੇ ਕਹੀ ਸੀ ਕਿ ਜਿਹੜੀਆਂ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਵਾਂ ਦੇ ਆਗੂ ਜੇਲ੍ਹ ਵਿੱਚ ਸੀ ਤੇ ਦੋਵਾਂ ਨੇ ਮੰਨ ਲਿਆ ਸੀ ਕਿ ਐਕਟ ਸਾਨੂੰ ਮਨਜ਼ੂਰ ਆ। ਐਕਟ ਦੋਵਾਂ ਨੇ ਮੰਨ ਲਿਆ ਸੀ, ਪਰ ਅਕਾਲੀ ਦਲ ਇਸ ਗੱਲ ਤੇ ਅੜ ਗਿਆ ਸੀ ਵੀ ਅਸੀਂ ਲਿਖਤੀ ਰਾਜੀਨਾਮਾ ਨਹੀਂ ਕਰਕੇ ਆਉਣਾ, ਇਤਿਹਾਸ 'ਚ ਇਹ ਦਰਜ ਨਾ ਹੋ ਜਾਏ, ਪਰ ਮੰਨ ਉਹਨਾਂ ਲਿਆ ਸੀ ਐਕਟ। ਇੱਥੇ ਆਣ ਕੇ ਇੱਕ ਵੱਡੀ ਗੜਬੜ ਹੋਈ, ਜਿੱਥੇ ਆਪਾਂ ਕਹਿ ਰਹੇ ਹਾਂ ਕਿ 26 ਤੱਕ ਨਿਸ਼ਕਾਮ ਰਿਹਾ ਤੇ ਅੱਗੇ ਇਲੈਕਸ਼ਨਾਂ 'ਚ ਆਇਆ। ਹੁਣ ਇਲੈਕਸ਼ਨ ਪ੍ਰੋਸੈਸ ਆਉਣ ਤੋਂ ਬਾਅਦ ਹਾਲਾਤ ਇਦਾਂ ਦੇ ਆ ਕਿ ਇੱਕ ਫੈਕਟ ਮੈਂ ਤੁਹਾਡੇ ਸਾਹਮਣੇ ਰੱਖੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਬੰਦਾ ਸੇਮ, ਉਹੀ ਬੰਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸੇਮ ਬੰਦਾ ਸੈਂਟਰਲ ਸਿੱਖ ਲੀਗ ਜਿਹੜੀ ਕਿ ਮਿਲਵਰਤਨ ਵਾਲੀ ਸੀ ਉਹਦਾ ਪ੍ਰਧਾਨ, ਤੇ ਅਚਰਜ ਵਾਲੀ ਗੱਲ ਕਿ ਪੰਜਾਬ ਕਾਂਗਰਸ ਦਾ ਉਸ ਸਮੇਂ ਦਾ ਪ੍ਰਧਾਨ ਵੀ ਉਹੀ ਬੰਦਾ, ਸੇਮ ਬੰਦਾ, ਚਾਰ ਅਹੁਦੇ ਇੱਕ ਬੰਦਾ, ਸੇਮ ਟਾਈਮ। ਔਰ ਉਸ ਬੰਦੇ ਦੀ ਇੱਕ ਅਦਾਲਤ ਦੇ ਵਿੱਚ ਗਵਾਹੀ ਸੀ ਅਕਾਲੀ ਲੀਡਰ ਦੀ। ਜਦ ਉਹ ਗਵਾਹੀ ਦੇਣ ਗਿਆ ਤਾਂ ਉਹਨੇ ਕਿਹਾ ਕਿ ਮੇਰਾ ਰੁਤਬਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤਹਿਤ, ਉਦੋਂ ਅਜੇ ਕਾਂਗਰਸ ਦਾ ਪ੍ਰਧਾਨ ਨਹੀਂ ਸੀ ਬਣੇ, ਮੇਰਾ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤਹਿਤ ਇਹ ਰੁਤਬਾ ਬਣਦਾ ਕਿ ਮੈਂ ਜਰਮਨ ਤੇ ਫਰਾਂਸ ਦੇ ਜਿਹੜੇ ਪ੍ਰਧਾਨ ਉਹਨਾਂ ਦੇ ਬਰਾਬਰ ਆ। ਪਰ ਇਸ ਬਿਆਨ ਦੇਣ ਤੋਂ 15 ਦਿਨ ਬਾਅਦ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਲਈ ਬਾਬਾ ਖੜਕ ਸਿੰਘ ਨੇ, ਜਿਨ੍ਹਾਂ ਨੂੰ ਅਸੀਂ ਸਿਰਮੌਰ ਲੀਡਰ ਮੰਨਦੇ ਹਾਂ। ਇੰਨੀ ਅਸਪਸ਼ਟਤਾ। ਸੋ ਅੱਜ ਵੀ ਬਿਲਕੁਲ ਸੇਮ ਉਹੀ ਹਾਲਾਤ ਆ, ਬਿਲਕੁਲ ਅਸਪਸ਼ਟਤਾ ਆ, ਬਿਲਕੁਲ ਦੁਬਿਧਾ ਆ, ਬਿਲਕੁਲ ਦਿਸ਼ਾਹੀਣਤਾ ਆ ਤੇ ਬੇਤਰਤੀਬੀ ਸਾਡੇ ਸਾਹਮਣੇ ਆ। 18ਵੀਂ ਸਦੀ 'ਚ ਜਦੋਂ ਸਾਨੂੰ ਨਾ ਲੱਭੇ ਕੁਛ ਤੇ ਸਾਨੂੰ ਬਿਲਕੁਲ ਆਪਣੇ ਉਹਨਾਂ ਬਜ਼ੁਰਗਾਂ 'ਚ ਜਿਹੜਾ ਸਾਡਾ ਸੁਨਹਿਰੀ ਪੀਰੀਅਡ ਰਿਹਾ ਆ, ਉੱਥੇ ਜਾਣਾ ਚਾਹੀਦਾ। ਅੱਜ ਵੀ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰਦੇ ਆ ਤੇ ਜਦ ਆਪਾਂ ਉਦਾਹਰਨ ਦੇਣੀ ਆ ਸੁਨਹਿਰੀ ਦੌਰ ਦੀ ਤੇ ਅਕਾਲੀ ਫੂਲਾ ਸਿੰਘ ਨੂੰ ਯਾਦ ਕਰਦੇ ਆ। 18ਵੀਂ ਸਦੀ 'ਚ ਚਾਰ ਧਿਰਾਂ ਰਹੀਆਂ ਸਪਸ਼ਟ, ਰਾਜਨੀਤੀ ਦੀਆਂ। ਇੱਕ ਅਕਾਲੀ, ਜਿਹੜੇ ਨਿਸ਼ਕਾਮ ਸਟਰਗਲ ਵਾਲੀ ਧਿਰ ਤੇ ਜਿਨ੍ਹਾਂ ਕੋਲੋਂ ਪੰਥ ਦੇ ਤਖਤਾਂ ਦੇ ਪਹਿਰੇਦਾਰੀ ਦਾ, ਸੇਵਾ ਸੰਭਾਲ ਦਾ ਪ੍ਰਬੰਧ ਸੀ, ਪਹਿਰੇਦਾਰੀ ਦਾ ਪ੍ਰਬੰਧ ਸੀ। ਦੂਸਰੀ ਧਿਰ ਸੀ ਰਾਠ ਸਰਦਾਰ, ਜਿਹੜੇ ਕਹਿ ਰਾਜ ਕਰੇਂਗੇ, ਕਹਿ ਲੜ ਮਰੇਂਗੇ, ਜਿਹੜਾ ਆਪਣਾ ਖਾਲਸਾ ਜੀ ਕੇ ਬੋਲਬਾਲੇ ਦਾ ਤੇ ਸਰਬੱਤ ਦੇ ਭਲੇ ਦੇ ਪਰਥਾਏ ਰਾਜ ਕਰਨ ਦਾ ਆਪਣਾ ਕਨਸੈਪਟ ਆਈਡੀਆ ਆ ਉਹਦੇ ਤੇ, ਕਿ ਜੇ ਰਾਜ ਕਰਨਾ ਆ ਕੁਰਸੀਆਂ ਤੇ ਬੈਠ ਕੇ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਕਰਨਾ ਆ, ਨਾ ਕਿ ਕਿਸੇ ਹੋਰ ਤਖਤ ਦੇ ਅਧੀਨ ਕਰਨਾ ਆ। ਉਹਨਾਂ 'ਚ ਜਿਹੜੇ ਬਾਕੀ ਮਿਸਲਾਂ ਦੇ ਸਰਦਾਰ ਸੀ, ਜਿਨ੍ਹਾਂ 'ਚ ਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਵੀ ਰਾਠ ਸਰਦਾਰ ਸੀ, ਜਿਹੜਾ ਅਕਾਲੀਆਂ ਦੇ ਅਧੀਨ, ਅਕਾਲ ਤਖਤ ਸਾਹਿਬ ਦੇ ਅਧੀਨ ਰਾਜ ਕਰਦਾ ਸੀ। ਤੇ ਤੀਸਰੀ ਧਿਰ ਸੀ ਮਿਲਵਰਤਨੀਏ। ਮਿਲਵਰਤਨੀਏ ਉਹ ਸਰਦਾਰ ਜਿਹੜੇ ਬਿਲਕੁਲ ਸਿੱਖਾਂ ਦੀ ਇੱਕ ਧਿਰ ਸੀ ਤੇ ਸਿੱਖਾਂ ਦੀ ਇੱਕ ਮਦਦ ਕਰਨ ਵਾਲੀ ਧਿਰ ਸੀ, ਜਿਹਦੇ 'ਚ ਬਾਬਾ ਆਲਾ ਸਿੰਘ ਫੂਲਕੀਆ ਮਿਸਲ ਆ। ਪਰ ਉਹਨਾਂ ਦਾ ਇਹ ਕੰਮ ਸੀ ਕਿ ਜਿਹਦੀ ਵੀ ਤਾਕਤ ਆ, ਜਿਹੜੀ ਡੋਮੀਨੈਂਸ ਧਿਰ ਆ, ਜਿਹੜਾ ਤਖਤ ਤਾਕਤਵਰ ਆ, ਉਹਦੇ ਨਾਲ ਰਲ ਕੇ ਆਪਣੀ ਰਿਆਸਤ ਚਲਾਉਣੀ ਆ, ਸੂਬੇਦਾਰੀ ਕਰਨੀ ਆ, ਨਾ ਕਿ ਸੋਵਰਨ ਰਾਜ ਕਰਨਾ ਆ ਆਪ। ਜੇ ਨਾਦਰ ਸ਼ਾਹ ਅਬਦਾਲੀ ਆਇਆ ਤੇ ਉਹਦੇ ਨਾਲ ਚਿੱਠੀ ਪੱਤਰ ਕਰਕੇ ਉਹਦੀ ਅਧੀਨਗੀ ਕਬੂਲ ਕਰਕੇ ਆਪਣਾ ਰਾਜ ਬਚਾਇਆ। ਜੇ ਦਿੱਲੀ ਤਖਤ ਤਗੜਾ ਤੇ ਦਿੱਲੀ ਨਾਲ, ਜੇ ਖਾਲਸਾ ਜੀ ਚੜ੍ਹ ਕੇ ਚੱਲ ਗਏ ਤੇ ਇਹਨਾਂ ਨਾਲ। ਤੇ ਚੌਥੀ ਧਿਰ ਸੀ ਚਾਕਰ, ਚਕਰੈਲ, ਜਿਹੜੇ ਸਿੱਧੇ ਸਿੱਧੇ ਉਹਨਾਂ ਦੇ ਨੌਕਰ ਆ, ਜਿਵੇਂ ਭਾਈ ਸ਼ਬੇਗ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਚਰਖੜੀਆਂ ਤੇ ਚੜ੍ਹੇ ਯਾਦ ਕਰਦੇ ਆ, ਉਹ ਸਿੱਧੇ ਉਹਨਾਂ ਦੇ ਚਾਕਰ ਸੀ। ਪਰ ਪੰਥ 'ਚ ਇਹਨਾਂ ਚੌਵਾਂ ਧਿਰਾਂ ਦੇ ਵਿੱਚ ਬਹੁਤ ਖੂਬਸੂਰਤ ਤਾਲਮੇਲ ਸੀ, ਪਰ ਅਗਵਾਈ ਅਕਾਲੀਆਂ ਦੇ ਕੋਲ, ਤੇ ਜਦ ਸਟਰਗਲ 'ਚ ਆ ਤੇ ਰਾਠਾਂ ਦੇ ਕੋਲ ਨਾਲ ਆ। ਤੇ ਜਦ ਰਾਜ ਆ ਗਿਆ ਆਪਣਾ 1762 'ਚ ਮਿਸਲਾਂ ਦਾ ਰਾਜ ਆ ਗਿਆ ਤੇ ਅਕਾਲੀਆਂ ਦੇ ਕੋਲ ਪੰਥ ਦੀ ਤਖਤਾਂ ਦੀ ਅਗਵਾਈ ਤੇ ਫੈਸਲਾ ਕਰਨ ਦਾ ਹੱਕ। ਉਲਟਾ ਇਹ ਹੋਇਆ ਕਿ 1849 ਤੋਂ ਬਾਅਦ ਇਹੀ ਮਿਲਵਰਤਨੀਏ ਅੰਗਰੇਜ਼ ਸਰਕਾਰ ਨੇ ਸਾਡੇ ਤੇ ਬਿਠਾਏ, ਤਖਤਾਂ ਤੇ ਬਿਠਾਏ ਤੇ ਫੈਸਲੇ ਉਹਨਾਂ ਰਾਹੀਂ ਹੋਏ। ਜਦ 1920 ਦੇ ਵਿੱਚ ਦੁਬਾਰਾ ਇਹ ਸਾਰਾ ਕੁਝ ਗੁਲਾਮੀ ਦੇ ਹਾਲਾਤ ਦੇ ਵਿੱਚ ਰਿਵਾਈਵ ਕਰਨਾ ਸੀ, ਉਦੋਂ ਇਹ ਚੀਜ਼ਾਂ ਬਿਲਕੁਲ ਉਸ ਤਰੀਕੇ ਨਾਲ ਨਹੀਂ ਵਿਚਾਰੀਆਂ ਗਈਆਂ। ਜਿਵੇਂ ਸੰਤ ਅਤਰ ਸਿੰਘ ਜੀ ਹੁਣਾਂ ਨੇ ਕਿਹਾ ਕਿ ਭਾਈ ਜੇ ਅਕਾਲੀ ਫੂਲਾ ਸਿੰਘ ਵਾਂਗੂ ਆਪਣਾ ਧਮਾ ਰੱਖਣਾ ਆ ਨਾ, ਤੇ ਫਿਰ ਪੰਥ ਦੇ ਵਿੱਚ ਇੱਕ ਉਹ ਧਿਰ ਜ਼ਰੂਰ ਬਣਾਓ ਜਿਹਦੇ ਕੰਟਰੋਲ ਹੇਠ, ਜਿਹਦੇ ਕਿਰਦਾਰ ਦੇ ਦੱਬੇ ਦੇ ਹੇਠ, ਉਹ ਕਿਰਦਾਰ ਵਾਲੀ ਧਿਰ ਜਿਹੜੀ ਅਕਾਲੀ ਫੂਲਾ ਸਿੰਘ ਵਾਂਗੂ ਵਿਚਰੇ ਤੇ ਉਹ ਨਿਸ਼ਕਾਮ ਹੋਊਗੀ। ਇੱਥੇ ਗੜਬੜ ਆ। ਹੁਣ ਜੇ ਮੇਰਾ ਖਿਆਲ ਆ ਕਿ ਜੇ ਹੁਣ ਉੱਥੋਂ ਲੈ ਕੇ ਜਾਣਾ ਤੇ ਫਿਰ ਸਾਨੂੰ ਪੰਥ ਦੇ ਵਿੱਚੋਂ, ਪੰਥ ਸਾਰੀ ਦੁਨੀਆ 'ਚ ਫੈਲਿਆ, ਪੰਥ ਦੇ ਵਿੱਚੋਂ ਕੋਈ ਐਸੀਆਂ ਸ਼ਖਸੀਅਤਾਂ ਦਾ ਇੱਕ ਜ਼ਰੂਰ ਐਸਾ ਜਥਾ ਕ੍ਰੀਏਟ ਕਰਨ ਵਾਲੇ ਪਾਸੇ ਨੂੰ ਸੋਚਣ ਦੀ ਲੋੜ ਆ। ਇੱਕ ਗੱਲ, ਜਿਹੜਾ ਇਹ ਸਾਰੇ ਕਾਸੇ ਦੇ ਵਿੱਚ ਸਾਲਸੀ ਬਣੇ, ਕਿ ਪੰਥ ਦੇ ਵਿੱਚੋਂ ਨਿਸ਼ਕਾਮ ਧਿਰਾਂ ਦਾ ਇੱਕ ਜਥਾ ਜਿਹੜਾ ਅਕਾਲ ਤਖਤ ਸਾਹਿਬ ਤੇ ਤਖਤਾਂ ਦਾ ਪ੍ਰਬੰਧ ਤੇ ਜਿਹੜਾ ਅਸਲ ਅਕਾਲੀ ਹੋਵੇ, ਜਿਹਦੀ ਭਾਈ ਡਾਕਟਰ ਕਮਲਜੀਤ ਸਿੰਘ ਦੱਸ ਕੇ ਗਏ ਆ ਫਿਲਾਸਫੀ ਤੇ ਵਿਆਖਿਆ ਕਿ ਅਕਾਲੀ ਸ਼੍ਰੋਮਣੀ ਅਕਾਲੀ ਦਲ ਇਹ ਨਾਂ ਦੇ ਵਿੱਚ ਉਹ ਵਿਚਰੇ ਜਿਹਨੇ ਗੁਰਦੁਆਰਾ ਪ੍ਰਬੰਧ ਕਰਨਾ। ਤੇ ਜਿਵੇਂ ਪਰਮਪਾਲ ਸਿੰਘ ਸਭਰਾ ਨੇ ਕਿਹਾ ਕਿ ਬਿਲਕੁਲ ਇਹ ਗੱਲ ਚੱਲੀ ਕਿ ਗੁਰਦੁਆਰਾ ਸੇਵਕ ਦਲ ਉਹ ਬਣੇ ਜਿਨ੍ਹਾਂ ਨੇ ਗੁਰਦੁਆਰਿਆਂ ਦਾ ਪ੍ਰਬੰਧ ਦੇਖਣਾ ਆ। ਉਹਦਾ ਵੀ ਸਿੱਖਾਂ ਦਾ ਆਪਣਾ ਕਨਸੈਪਟ ਆ ਇੱਕ ਕਿ ਗੁਰਦੁਆਰਿਆਂ ਦਾ ਪ੍ਰਬੰਧ ਅਸੀਂ ਕਿੱਦਾਂ ਕਰਨਾ, ਸਾਨੂੰ ਦੂਸਰਿਆਂ ਕੋਲ ਉਧਾਰਾ ਲੈਣ ਦਾ ਕੁਛ ਲੋੜ ਨਹੀਂ, ਸਾਡਾ ਆਪਣਾ ਆ, ਸਾਡੇ ਕੋਲ ਦੂਜਿਆਂ ਨੇ ਉਧਾਰਾ ਲਿਆ। ਤੇ ਤੀਸਰਾ ਕਿ ਜਿਹੜਾ ਸਾਡਾ ਖਾਲਸਾ ਰਾਜ ਸਥਾਪਿਤ ਕਰਨ ਵਾਲੀ ਧਿਰ ਆ, ਉਹਨੇ ਕਿੱਦਾਂ ਇੱਥੇ ਸੰਘਰਸ਼ ਸਟਰਗਲ ਕਰਨੀ ਆ, ਉਹਦਾ ਇੱਕ ਆਪਣਾ ਦਾਇਰਾ ਆ, ਉਹਦੇ ਆਪਣੇ ਨੀਤੀ ਪੈਂਤੜੇ ਹੋ ਸਕਦੇ ਆ, ਉਧਰ ਸੋਚਣ ਦੀ ਲੋੜ ਆ। ਤੇ ਚੌਥੇ ਥਾਂ ਤੇ ਜਿਹੜੀ ਇਸ ਵੇਲੇ ਇੱਕ ਨੰਬਰ ਤੇ ਚੱਲ ਰਹੀ ਆ ਵੋਟ ਰਾਜਨੀਤੀ, ਜਿਹੜੀ ਦੂਸਰੇ ਤਖਤ ਦੇ ਅਧੀਨ ਆ, ਜਿਹਨੇ ਸਿਰਫ ਸਹੂਲਤਾਂ ਲੈ ਕੇ ਦੇਣੀਆਂ। ਹੁਣ ਤੇ ਸਹੂਲਤਾਂ ਵਾਲੀ ਗੱਲ ਵੀ ਖਤਮ ਹੋ ਗਈ ਆ ਬਿਲਕੁਲ। ਹੁਣ ਤਾਂ ਸਿਰਫ ਥਾਣਿਆਂ 'ਚ ਤੁਹਾਡੇ ਪਰਚਾ ਪੈ ਗਿਆ ਤੇ ਉੱਥੇ ਵੀ ਪੈਸੇ ਚੱਲਦੇ, ਸਿਫਾਰਿਸ਼ ਉੱਥੇ ਵੀ ਨਹੀਂ ਚੱਲਦੀ ਹੁਣ। ਉਹ ਕੰਮ ਖਤਮ ਹੋ ਗਿਆ, ਸਹੂਲਤਾਂ ਵੀ ਲਗਭਗ ਖਤਮ ਹੋ ਗਈਆਂ। ਹੁਣ ਸੜਕਾਂ ਨਹੀਂ ਬਣ ਰਹੀਆਂ, ਸਹੂਲਤਾਂ ਕੀ ਲੈਣੀਆਂ, ਗਲੀਆਂ ਨਾਲੀਆਂ ਤੱਕ ਅਜੇ ਤੱਕ ਕੁਛ ਨਹੀਂ ਬਣ ਰਿਹਾ। ਉਹ ਜਿਹੜੀ ਧਿਰ ਆ, ਉਹਨੇ ਆਪਣੇ ਆਪ ਨੂੰ ਕਿੱਥੇ ਰੱਖਣਾ ਤੇ ਉਹਦਾ ਨਾਂ ਕੀ ਹੋਣਾ? ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਨਹੀਂ ਚੱਲ ਸਕਦੀ। ਜੇ ਉਹ ਚੱਲੂਗੀ, ਜਿੱਥੇ ਫਿਰ ਗਏ ਆ ਫਿਰ ਉੱਥੇ ਹੀ ਆ ਗੱਲ, ਫਿਰ ਉੱਥੇ ਆਊਗੀ। ਪਰ ਹੁਣ ਜਿਸ ਤਰੀਕੇ ਨਾਲ ਅਵੇਅਰਨੈਸ ਆ, ਹੁਣ ਉਸ ਤਰੀਕੇ ਨਾਲ ਪਹਿਲਾਂ ਵਾਂਗੂ ਗੱਲ ਚੱਲਣੀ ਨਹੀਂ। ਇਹ ਚੌਵਾਂ ਥਾਵਾਂ ਤੇ ਆਪਾਂ ਨੂੰ ਸੋਚਣ ਦੀ ਲੋੜ ਆ, ਆਪਣੇ ਬਜ਼ੁਰਗਾਂ ਕੋਲ ਸੇਧ ਲੈ ਕੇ, ਕਿ ਆਪਾਂ ਬਿਲਕੁਲ ਨੇੜੇ ਤੋਂ ਨੇੜੇ ਗਲਤੀਆਂ ਕੀਤੀਆਂ, ਉਹਦਾ ਆਪਣੇ ਸਾਹਮਣੇ ਰਿਜ਼ਲਟ ਆ। ਹੁਣ ਆਪਾਂ ਸਪਸ਼ਟਤਾ ਲਿਆਈਏ, ਦੁਬਿਧਾ ਦੇ ਦੁਚਿੱਤੀ ਦੇ ਵਿੱਚ ਨਾ ਪਈਏ। ਮਹਾਰਾਜ ਕਹਿੰਦੇ ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ। ਪਾਧਰ ਹੁੰਦਾ ਰਾਹ, ਜਿਹੜਾ ਆਗੂ ਹੀ ਅੰਨ੍ਹਾ ਆ ਉਹ ਰਾਹ ਕਿੱਦਾਂ ਦੱਸ ਦੂ? ਸੋ ਬਿਲਕੁਲ ਸਪਸ਼ਟਤਾ ਲਿਆਉਣ ਦੀ ਲੋੜ ਆ, ਦੂਰ ਦ੍ਰਿਸ਼ਟੀ ਲਿਆਉਣ ਦੀ ਲੋੜ ਆ ਤੇ ਇਹਦੇ ਤੇ ਨਿੱਠ ਕੇ ਆਪਾਂ ਨੂੰ ਡਿਸਕਸ਼ਨ ਕਰਨ ਦੀ ਲੋੜ ਆ ਕਿ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਉਹ ਆਪੋ ਆਪਣੀ ਭੂਮਿਕਾ ਪਛਾਣਨ। ਹਰੇਕ ਬੰਦਾ, ਮੇਰੇ ਵਰਗਾ ਬੰਦਾ ਉੱਠ ਕੇ ਕਹਿ ਦੇ ਕਿ ਮੈਂ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਬਣਨਾ, ਮੇਰੀ ਹੈਸੀਅਤ ਹੀ ਹੈ ਨਹੀਂ। ਸੋ ਇੱਥੇ ਆਪਾਂ ਨੂੰ ਆਉਣ ਦੀ ਲੋੜ ਆ। ਮਾਫੀ ਚਾਹੁੰਦਾ ਮੈਂ ਵੱਧ ਸਮਾਂ ਲੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।